ਹੈਲੋ ਸਾਥੀਓ, welcome to my YouTube channel Doctor 13 Kaur. ਬੜੇ ਹੀ ਦਿਨਾਂ ਬਾਅਦ ਮੈਂ ਘਰ ਤੋਂ ਬਾਹਰ ਨਿਕਲੀ ਹਾਂ। 2 ਦਿਨ ਤੋਂ ਮੌਸਮ ਬਹੁਤ ਸੋਹਣਾ ਸੀ ਤੇ ਮੈਂ ਆ ਗਈ ਹਾਂ ਆਪਣੀ ਵੱਡੀ ਭੈਣ ਦੇ ਘਰ ਮਾਹਿਲਪੁਰ। ਮਾਹਿਲਪੁਰ ਜਦੋਂ ਆਈ ਹਾਂ ਤੇ ਮੈਂ ਇੰਜੋਏ ਕਰ ਰਹੀ ਹਾਂ ਬਹੁਤ ਵਧੀਆ ਮੌਸਮ, ਪਰ ਕੁਝ ਚੀਜ਼ਾਂ ਤੁਹਾਨੂੰ ਮੈਂ ਦਿਖਾਉਣੀਆਂ ਚਾਹੁੰਦੀ ਹਾਂ। ਜਦੋਂ ਅਸੀਂ ਦੁਆਬੇ ਜ਼ੋਨ ਦੀ ਗੱਲ ਕਰਦੇ ਹਾਂ ਪੰਜਾਬ ਦੇ, ਤਾਂ ਸਾਰੇ ਹੀ ਵਾਕਫ ਹੋ। ਜਦੋਂ ਅੰਬਾਂ ਦਾ ਜ਼ਿਕਰ ਆਉਂਦਾ ਤਾਂ ਅਸੀਂ ਅਕਸਰ ਕਹਿੰਦੇ ਸੁਣਿਆ, ਸਾਡੀਆਂ ਕਿਤਾਬਾਂ ਦੱਸਦੀਆਂ, ਸਾਡੀ ਪੁਰਾਣੀ ਅਖੌਤ ਬਣੀ ਹੋਈ ਹੈ, ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ ਦੁਆਬਾ। ਹਾਂ ਹਾਂ, ਜਦੋਂ ਅੰਬ ਦਾ ਨਾਂ ਆਉਂਦਾ ਤਾਂ ਮੂੰਹ 'ਚ ਪਾਣੀ ਆ ਗਿਆ ਨਾ। ਕਿੰਨੀਆਂ ਹੀ ਵੈਰਾਈਟੀਆਂ ਦੇ ਅੰਬ, ਪਰ ਮੈਨੂੰ ਹੈਰਾਨੀ ਆ ਕਿ ਹਾਈਬ੍ਰਿਡ ਨਸਲਾਂ ਆ ਗਈਆਂ। ਪਰ ਵਧੀਆ ਗੱਲ ਆ ਕਿ ਸਪਰੇਅ ਤੋਂ ਬਿਨਾਂ ਜਦੋਂ ਅਸੀਂ ਆਪਣੇ ਘਰ ਲਗਾਏ ਅੰਬਾਂ ਦੇ ਬੂਟਿਆਂ ਤੋਂ ਅੰਬ ਖਾਂਦੇ ਆ ਤਾਂ ਆਨੰਦ ਹੀ ਕੁਛ ਹੋਰ ਆਉਂਦਾ ਦਵਾਈਆਂ ਤੋਂ ਬਗੈਰ। ਠੀਕ ਹੈ ਜੀ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗੀ, ਦੀਪ ਜੌਹਲ ਸਾਹਿਬ ਨੇ, ਕਿ ਉਹ ਕੈਮਰਾ ਜਿਹੜਾ ਅੰਬਾਂ ਦੇ ਵੱਲ ਕਰਨ। ਹੁਣ ਮੈਂ ਆਫ ਕੈਮਰਾ ਹੋਵਾਂਗੀ। ਦਰਸ਼ਕੋ ਦੇਖੋ, ਹੌਲੀ ਹੌਲੀ ਕੈਮਰਾਮੈਨ ਕੈਮਰਾ ਘੁਮਾਏਗਾ, ਜਿੱਥੇ ਜਿੱਥੇ ਮੇਰੇ ਹੱਥ ਨੇ ਕਲੋਜ਼ ਅਪ, ਬਹੁਤ ਸਲੋ ਸਲੋ। ਛੋਟਾ ਜਿਹਾ ਇਹ ਕਿੰਨੇ ਕੁ ਸਾਲ ਦਾ ਉਦੀਪ ਹੈਗਾ ਅੰਬ ਦਾ ਬੂਟਾ ਇਹ? 5 ਕੁ ਸਾਲ?
4-5 ਸਾਲ।
4-5 ਸਾਲ ਦਾ ਇਹ ਬੂਟਾ ਹੈ ਤੇ ਇਸ ਦੇ ਗੁੱਛੇ ਦੇਖੋ, ਰੂਹ ਖੁਸ਼ ਹੁੰਦੀ ਆ। ਆਹ ਸਾਰੇ ਗੁੱਛਿਆਂ ਵੱਲ ਉਦੀਪ ਕਰੇਗਾ ਕੈਮਰਾ। ਵੱਡੇ ਵੱਡੇ ਗੁੱਛੇ ਨੇ ਜੀ। ਇੱਧਰ ਲਿਆਓ ਕੈਮਰਾ ਉਦੀਪ, ਮੈਂ ਹੱਥ ਨਹੀਂ ਲਾਉਂਗੀ। ਇਹ ਦੇਖੋ, ਅਣਗਿਣਤ ਅਣਗਿਣਤ ਹਨ। ਔਰ ਬਿਨਾਂ ਸਪਰੇਅ ਦੇ, ਬਿਨਾਂ ਕੈਮੀਕਲਸ ਦੇ, ਜਦੋਂ ਗੱਲ ਕਰਦੇ ਹਾਂ ਤਾਂ ਇੱਕ ਦੂਰ ਦਾ ਵੀ ਇਮੇਜ ਲੈ ਲੈਣਾ। ਆ ਮੇਰੀ ਭੈਣ ਨੂੰ ਬਹੁਤ ਸ਼ੌਕ ਆ ਪਪੀਤੇ, ਥੱਲੇ ਬੀਜ ਲੱਗੇ ਹੋਏ ਆ। ਸਾਗ, ਚਲਾਈ ਦਾ ਸਾਗ, ਗਰਮੀਆਂ ਦਾ ਬਹੁਤ ਪਿਆਰਾ ਤੋਹਫਾ। ਜਦੋਂ ਚਾਹੋ ਇਹਨੂੰ ਆਲੇ ਦੁਆਲੇ ਤੋੜੋ ਟਾਹਣੀਆਂ ਨੂੰ ਤੇ ਬਣਾਓ ਦਾਲ, ਜਿਹੜੀ ਮਰਜ਼ੀ ਪਾ ਲਓ, ਚਾਹੇ ਛੋਲਿਆਂ ਦੀ ਦਾਲ ਪਾ ਲਓ, ਹੈ ਨਾ, ਚਾਹੇ ਤੇ ਸਾਬਤ ਮੂੰਗੀ ਪਾ ਲਓ, ਕਈ ਲੋਕ ਮਸਰ ਪਾਉਂਦੇ ਆ, ਕੋਈ ਵੀ ਦਾਲ ਪਾ ਕੇ ਇਸ ਕੰਬੀਨੇਸ਼ਨ 'ਚ ਤੁਸੀਂ ਸਾਗ ਦਾ ਆਨੰਦ ਲੈ ਸਕਦੇ ਹੋ। ਚਲਾਈ ਦਾ ਸਾਗ, ਇਹ ਵੀ ਦੁਆਬੇ 'ਚ ਬਹੁਤ ਆ। ਪੁਦੀਨਾ ਘਰ ਦਾ, ਲਓ ਜੀ। ਅਸੀਂ ਖੁੱਲ੍ਹੀ ਜ਼ਮੀਨ ਦੀ ਗੱਲ ਜਦੋਂ ਕਰਦੇ ਹਾਂ ਤਾਂ ਜਦੋਂ ਵੀ ਕੋਈ ਘਰ ਬਣਾਉਂਦਾ ਨਾ, ਮੇਰੀ ਇੱਕ ਸਲਾਹ ਆ ਸਾਥੀਓ ਕਿ ਕੱਚੀ ਜ਼ਮੀਨ ਜ਼ਰੂਰ ਰੱਖੋ। ਅਸੀਂ ਕੰਕਰੀਟ ਦੇ ਜੰਗਲ ਬਣਾਈ ਜਾ ਰਹੇ ਹਾਂ। ਇੱਧਰ ਕੈਮਰਾ ਘੁਮਾਉਣਾ ਵੀ, ਅੰਬਾਂ ਦੇ ਬਹੁਤ ਸਾਰੇ ਗੁੱਛੇ ਆ ਉਦੀਪ। ਤਾਂ ਮੈਂ ਆਪਣੇ ਕੈਮਰਾਮੈਨ ਨੂੰ ਕਹਿਣਾ, ਉਦੀਪ ਅੱਜ ਮੇਰਾ ਕੈਮਰਾਮੈਨ ਬਣਿਆ ਹੋਇਆ ਜੀ। ਦੇਖੋ, ਮਿਰਚਾਂ ਦੀਆਂ ਵੀ ਅਲੱਗ-ਅਲੱਗ ਵੈਰਾਈਟੀਜ਼ ਨੇ। ਮੇਰੀ ਭੈਣ ਨੂੰ ਆਪ ਸ਼ੌਕ ਹੈ, ਉਹ ਇਹ ਸਾਰਾ ਕੁਝ ਖੁਦ ਕਰਦੀ ਹੈ। ਚਲਾਈ ਦੇਖੋ, ਚਲਾਈ ਹੈ ਨਾ। ਆ ਉਦੀਪ, ਇੱਧਰ ਨੂੰ ਕਰੀਂ ਕੈਮਰਾ। ਸਾਥੀਓ, ਇਹ ਨਿੰਮ ਆ, ਦੇਖੋ, ਇਹ ਨਿੰਮ ਹੈ, ਨਿੰਮ ਸ਼ੂਗਰ ਲਈ ਬਹੁਤ ਵਧੀਆ। ਖਾਲੀ ਪੇਟ ਦੋ, ਆ ਦੇਖੋ, ਨਾਜ਼ੁਕ ਜੀਆਂ ਨਾਜ਼ੁਕ ਜੀਆਂ ਕਰੂੰਬਲਾਂ ਖਾਲੀ ਪੇਟ ਦੋ ਧੋ ਕੇ ਮੂੰਹ 'ਚ ਪਾਓ। ਚਲਾਈ ਲੱਗੀ ਹੋਈ ਹੈ ਜੀ।
ਠੀਕ ਹੈ। ਇੱਧਰ ਅਮਰੂਦ ਲਗਾਇਆ ਹੋਇਆ ਮੇਰੀ ਭੈਣ ਨੇ, ਉਹਨੂੰ ਬਹੁਤ ਸ਼ੌਕ ਆ। ਵੀਡੀਓ ਵੱਡੀ ਹੋ ਜਾਣੀ, ਇਸ ਲਈ ਅਸੀਂ ਬੜੀ ਫਾਸਟ ਹੋ ਗਏ। ਆ ਜਾ ਉਦੀਪ, ਇੱਧਰ ਨੂੰ ਆ ਜਾ, ਆ ਜਾ, ਆ ਜਾ, ਮੇਰੇ ਨਾਲ ਨਾਲ ਸਾਥੀਓ ਆਓ। ਹਲੇ ਇੱਕ ਹੋਰ ਬਹੁਤ ਵਧੀਆ ਚੀਜ਼ ਮੈਂ ਦਿਖਾਉਣੀ ਹੈ। ਕਮਾਲਾਂ ਹੀ ਕਮਾਲਾਂ ਮੇਰੀ ਭੈਣ ਦੇ ਘਰ ਹੈ। ਤੇ ਸਭ ਤੋਂ ਸੋਹਣੀ, ਇੱਧਰ ਫੁੱਲਾਂ ਵੱਲ ਕਰੋਗੇ ਤੁਸੀਂ, ਕਲਰਫੁੱਲ ਬੋਗਨਵਿਲਾ ਮਲਟੀ ਕਲਰ ਨੇ, ਕਿਆ ਖੂਬਸੂਰਤ ਕੁਦਰਤ ਦੇਖੋ, ਭਰ ਜੌਵਨ ਤੇ ਆਈ ਹੋਈ ਹੈ। ਠੀਕ ਹੈ ਜੀ, ਇੱਕ ਚੀਜ਼ ਆਪਣੇ ਕੈਮਰਾਮੈਨ ਨੂੰ ਕਹੂੰਗੀ ਘੁਮਾਏਗਾ। ਵਾਓ, ਨਿੱਕਾ ਜਿਹਾ, ਇਹ ਤਾਂ ਬਹੁਤ ਹੀ ਉਮਰ 'ਚ ਛੋਟਾ ਹੈਗਾ ਅੰਬ। ਦੂਰੋਂ ਦਿਖਾਓ ਗੁੱਛੇ। ਦੇਖੋ ਜੀ, ਬਹੁਤ ਮਨ ਖੁਸ਼ ਹੋਇਆ, ਬਹੁਤ ਰੂਹ ਖੁਸ਼ ਹੋਈ, ਦਿਲ ਕੀਤਾ ਕਿ ਤੁਹਾਡੇ ਨਾਲ ਮੈਂ ਸਾਰੀ ਵੀਡੀਓ ਸਾਂਝੀ ਕਰਾਂ। ਇਹਦੇ ਵਿੱਚ ਘੱਟੋ ਘੱਟ ਵੀ 4 ਤੇ 2 6, 7, 8, 9, 10, 11, 12, 11 12 ਦੇ ਕਰੀਬ। ਇਹਦੀ ਵੀ ਉਹਦੀ ਬਹੁਤ ਛੋਟੀ ਉਮਰ ਹੋਣੀ ਅੰਬ ਦੀ।
ਇਹ ਵੀ
ਇਹ ਤਾਂ 2 ਸਾਲ ਦਾ ਹੋਣਾ।
ਤਿੰਨ ਸਾਢੇ ਕੁ ਤਿੰਨ।
ਹਾਂ, ਠੀਕ ਹੈ ਜੀ। ਇਹ ਇੱਕ ਮਿੰਟ ਉਦੀਪ, ਇੱਧਰ ਮਿਰਚਾਂ ਦੇਖੋ ਜੀ। ਆ ਦੇਖੋ ਮੇਰੀ ਭੈਣ ਦੇ ਘਰ ਦੀਆਂ ਮਿਰਚਾਂ, ਉਹ ਦੇਖੋ, ਵਾਓ, ਆ ਦੇਖੋ, ਲੈ ਕਮਾਲਾਂ ਹੀ ਕਮਾਲਾਂ, ਐਡੇ ਸਾਈਜ਼ 'ਚ ਮਿਰਚਾਂ, ਘਰ ਦੀਆਂ ਮਿਰਚਾਂ ਨੇ, ਹੈ ਨਾ। ਆ ਦੇਖੋ, ਲੱਦਿਆ ਪਿਆ ਬੂਟਾ, ਬਹੁਤ ਸੋਹਣੀਆਂ ਮਿਰਚਾਂ ਦੇਖੋ। ਠੀਕ ਹੈ ਜੀ। ਸੋ ਆਪਣੇ ਵਿਹੜੇ ਦੀ ਰੌਣਕ ਵਧਾਓ, ਕੱਚੀ ਜ਼ਮੀਨ ਜ਼ਰੂਰ ਰੱਖੋ। ਇੱਧਰ ਅੰਬਾਂ ਵੱਲ ਨੂੰ ਵੀ ਘੁਮਾ ਦਿਓ ਜੀ। ਇਹ ਅੰਬ ਦਾ ਦੂਜਾ ਸਾਈਡ ਆ, ਸਾਰੇ ਪਾਸੇ ਗੁੱਛੇ ਗੁੱਛੇ ਲਟਕਦੇ ਆ, ਖੂਬਸੂਰਤ। ਉਹ ਵਿੱਚ ਕਰ ਦੇ ਕੈਮਰਾ, ਇੱਕ ਆ ਪੌੜੀ ਵੱਲ ਨੂੰ ਜਾਂਦਾ। ਸੋ ਜੀ ਸ਼ੇਅਰ ਕਰੋ ਮਿੱਠੇ ਮਿੱਠੇ ਅੰਬ, ਘਰ ਦੇ ਅੰਬਾਂ ਦੀ ਰੀਸ ਨਹੀਂ। ਮੈਨੂੰ ਉਹ ਵਕਤ ਯਾਦ ਆ ਰਿਹਾ ਜਦੋਂ ਬਹੁਤ ਛੋਟੇ ਹੁੰਦੇ ਸੀ ਤੇ ਦੇਸੀ ਅੰਬਾਂ ਦੇ ਬਾਗ, ਬਾਗਾਂ ਦੇ ਬਾਗ, ਉਹਨਾਂ ਬਾਗਾਂ ਦੇ ਵਿੱਚੋਂ ਟੋਕਰੇ ਭਰ ਕੇ ਖਰੀਦ ਲੈਣੇ ਅੰਬਾਂ ਨੂੰ। ਅੰਬਾਂ ਦੇ ਕਲੋਜ਼ ਅਪ, ਉਹਨਾਂ ਬਾਗਾਂ ਤੋਂ ਅਸੀਂ ਦੇਸੀ ਅੰਬ ਲਿਆਉਣੇ, ਹਿੱਸੇ ਆਉਂਦੇ 10 10 12 12 ਅੰਬ ਚੂਪ ਜਾਈਦੇ ਸੀ। ਠੀਕ ਹੈ ਜੀ। ਤਾਂ ਪੇਰੈਂਟਸ ਜਿਹੜੇ ਉਹ ਅੰਬ ਵੰਡ ਦਿੰਦੇ ਸੀ ਤਾਂ ਕਿ ਭੈਣ ਭਰਾ ਲੜਨ ਨਾ, ਦੋ ਦੋ, ਚਾਰ ਚਾਰ, ਛੇ ਛੇ ਜਿੰਨੇ ਆਉਂਦੇ ਸੀ। ਇੱਥੇ ਹੀ ਮੈਂ ਵੀਡੀਓ the and ਕਰਦੀ ਹਾਂ ਜੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਬਸਕ੍ਰਿਪਸ਼ਨ ਕੋਈ ਨਹੀਂ ਕਰਦਾ, ਉੱਥੇ ਕੀ ਸੂਈ ਅੜੀ ਪਈ ਆ? ਪਲੀਜ਼ ਹੱਥ ਜੋੜ ਕੇ ਬੇਨਤੀ ਆ, ਮੈਨੂੰ ਤੁਹਾਡੇ ਸਾਰਿਆਂ ਦੇ ਸਾਥ ਦੀ ਜ਼ਰੂਰਤ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਸ਼ੇਅਰ ਕਰ ਦਿਓ ਪਲੀਜ਼। ਸਬਸਕ੍ਰਿਪਸ਼ਨ ਬਹੁਤ ਜ਼ਰੂਰੀ ਹੈ। ਆਪਣੇ ਸਰਕਲ 'ਚ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Thank you. ਮੈਂ ਅਗਲੀ ਵੀਡੀਓ ਆਉਣ ਤੱਕ ਬਾਏ ਬਾਏ ਬਾਏ, ਸਤਿ ਸ਼੍ਰੀ ਅਕਾਲ। ਹੈਲੋ ਸਾਥੀਓ, ਇੱਕ ਵੀਡੀਓ ਪਾਰਟ 1 ਤੁਹਾਨੂੰ ਮੈਂ ਦੇਸੀ ਅੰਬਾਂ ਦੀ ਦਿਖਾ ਦਿੱਤੀ, ਬੜੇ ਲੱਦੇ ਹੋਏ ਬੂਟੇ ਦਿਖਾਏ। ਮੇਰੀ ਭੈਣ ਨੂੰ ਬਹੁਤ ਜ਼ਿਆਦਾ ਸ਼ੌਕ ਹੈ ਬੂਟੇ ਲਾਉਣ ਦਾ, ਤੇ ਆਓ ਮੈਂ ਉਸ ਦੇ ਇੱਕ ਪਲਾਟ 'ਚ ਤੁਹਾਨੂੰ ਦਰਸ਼ਨ ਦੀਦਾਰ ਕਰਾਵਾਂ ਕਿ ਉਹਨੇ ਕੀ ਕੀ ਲਾਇਆ ਹੋਇਆ। ਸ਼ੌਕ ਦਾ ਕੋਈ ਮੁੱਲ ਨਹੀਂ। ਜਿਹੜੀਆਂ ਬਿਨਾਂ ਦਵਾਈਆਂ ਤੋਂ ਜੋ ਚੀਜ਼ਾਂ ਤੁਸੀਂ ਖਾਣੀਆਂ, ਉਹ ਤੁਹਾਡੀ ਸਿਹਤ ਲਈ ਵੀ ਬਹੁਤ ਵਧੀਆ ਹੋਣਗੀਆਂ। ਤੇ ਆ ਜਾਓ ਜੀ, ਮੇਰਾ ਕੈਮਰਾ ਮੈਨ ਮੇਰੇ ਨਾਲ ਆ। ਆ ਦੇਖੋ, ਬਹੁਤ ਪਿਆਰਾ ਵੱਡਾ ਲੱਦਿਆ ਪਿਆ ਬੂਟਾ ਚੀਕੂ ਦਾ। ਆ ਦੇਖੋ, ਚੀਕੂ ਲੱਗਣੇ ਸ਼ੁਰੂ ਹੋ ਚੁੱਕੇ ਆ। ਆ ਦੇਖੋ, ਚੀਕੂ ਲੱਗਣੇ ਸ਼ੁਰੂ ਹੋ ਚੁੱਕੇ ਆ, ਫੁੱਲ ਦੇਖੋ। ਆ ਦੇਖੋ, ਲੱਦ ਜਾਣਾ ਇਹ ਬੂਟਾ ਨਾ। ਇਹ ਦੇਖੋ ਚੀਕੂ, ਕਾਫੀ ਲੱਗਣਗੇ। ਦੇਖੋ, ਉਹਨੂੰ ਬਹੁਤ ਸ਼ੌਕ ਹੈ, ਡੋਡੀਆਂ ਲੱਗ ਗਈਆਂ। ਠੀਕ ਹੈ ਜੀ, ਇਹ ਨੇ ਦੇਖੋ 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 ਦੇਖੋ, ਵਿੱਚ ਆ ਜਾ ਮੇਰਾ। ਇਹ ਦੇਖੋ, ਆ ਦੇਖੋ ਪਪੀਤੇ, ਦੇਖੋ ਪਪੀਤੇ ਕਿੰਨੇ ਆ। ਵਾਓ, ਪਿਆਰੇ ਪਿਆਰੇ ਪਪੀਤੇ ਬਿਨਾਂ ਸਪਰੇਅ ਦੇ। ਇੱਕ ਹੋਰ ਅੰਬ ਸਾਥੀਓ, ਹੋਰ ਅੰਬ, ਅਲੱਗ-ਅਲੱਗ ਨਸਲਾਂ ਦੇ ਅੰਬ ਨੇ। ਵਾਹ ਕਮਾਲ। ਦੇਖੋ, ਇਦਾਂ ਕਰੋ, ਕਿਆ ਜੀਣ ਦਾ ਮਜ਼ਾ। ਦੇਖੋ, ਇੱਧਰ ਕਰੂਗਾ ਕੈਮਰਾ। ਦੇਖੋ ਜੀ ਗੁੱਛੇ ਥੱਲੇ ਦੇਖੋ, ਉਹ ਦੇਖੋ ਲੱਦੇ ਪਏ ਨੇ ਬੂਟੇ, ਉਧਰ ਗੁੱਛੇ ਨੇ ਅੱਗੇ। ਹਾਂਜੀ ਸਾਥੀਓ, ਹਾਂਜੀ, ਮੇਰਾ ਕੈਮਰਾਮੈਨ ਘੁਮਾ ਦੇਵੇ। ਇੱਕ ਅਗਲਾ ਅੰਬ ਦੇਖੋ, ਵੈਰਾਈਟੀ। ਇੱਥੋਂ ਇੱਥੇ ਕਰੀ ਕੈਮਰਾ। ਮੇਰੀ ਰੂਹ ਖੁਸ਼ ਹੋ ਗਈ ਬਈ। ਸਾਨੂੰ ਸ਼ਹਿਰਾਂ ਵਾਲਿਆਂ ਨੂੰ ਥੋੜੀ ਜਿਹੀ ਸੰਗ ਸ਼ਰਮ ਹਿਆ ਚਾਹੀਦੀ ਹੈ। ਟੈਰਸ ਗਾਰਡਨ ਦਾ ਯੁੱਗ ਆ ਗਿਆ, ਪਰ ਟੈਰਸ ਗਾਰਡਨ ਦਾ ਉਹ ਥੋੜੋ ਮਜ਼ਾ ਗਮਲਿਆਂ ਦੇ ਵਿੱਚ ਨਾ ਗਰੋਥ ਹੁੰਦੀ ਹੈ ਵਿਚਾਰਿਆਂ ਦੀ। ਦੇਖੋ ਕਿੰਨੀ ਆਊਟਪੁੱਟ ਸੋਹਣੀ ਜ਼ਮੀਨ ਦੇ ਵਿੱਚ ਲੱਗੇ ਹੋਏ ਨੇ। ਉਪਜਾਊ ਜ਼ਮੀਨ ਆ, ਉਹਨਾਂ ਨੂੰ ਚੰਗੀ ਖੁਰਾਕ ਸਿਹਤਮੰਦ ਮਿਲਦੀ ਹੈ। ਇਹ ਨੇ ਸੰਤਰੇ, ਇਹ ਹੈਗੀ ਆ ਉਹ ਮੇਰੇ ਖਿਆਲ ਮੌਸਮੀ।
ਮੌਸਮੀ।
ਹਾਂ ਸਾਥੀਓ, ਇਹ ਮੌਸਮੀ ਹੈ। ਇਹ ਦੇਖੋ ਲੱਦਿਆ ਪਿਆ ਬੂਟਾ, ਬਹੁਤ ਲੱਦਿਆ ਪਿਆ। ਖੁਸ਼ੀ ਹੋ ਰਹੀ ਹੈ ਕਿਉਂਕਿ ਨਜ਼ਰ ਨਹੀਂ ਆ ਰਿਹਾ ਨਾ। ਦੇਖੋ ਲੱਦਿਆ ਪਿਆ, ਆਲਮੋਸਟ ਲੱਦਿਆ ਪਿਆ। ਇਹ ਸ਼ਾਇਦ ਸੰਤਰੇ ਨੇ।
ਹਾਂਜੀ।
ਇਹ ਸੰਤਰੇ ਨੇ। ਦੇਖੋ, ਇਹ ਵੀ ਲੱਦਿਆ ਹੀ ਪਿਆ ਹੈ, ਲੱਦਿਆ ਪਿਆ। ਹਰੇ ਪੱਤੇ ਤੇ ਹਰੇ ਬੂਟੇ ਆ, ਲੱਦਿਆ ਹੀ ਪਿਆ। ਬੜੀ ਖੁਸ਼ੀ ਹੁੰਦੀ ਆ। ਦੇਖੋ, ਕੈਮਰਾ ਇੱਧਰ ਕਰੀ, ਫਰੂਟ ਦੇ ਨੇੜੇ ਫਰੂਟ ਆਉਣਾ ਚਾਹੀਦਾ ਮੇਰਾ, ਕੋਈ ਗੱਲ ਨਹੀਂ ਹੈ ਨਾ, ਮੇਰੀ ਸਿਰਫ ਉਹ ਮੇਰੇ ਦਰਸ਼ਕਾਂ ਨੇ ਆਵਾਜ਼ ਸੁਣਨੀ ਹੈ। ਇਹ ਵੀ ਸੰਤਰੇ ਹੀ ਆ ਕਿ ਨਿੰਬੂ?
ਸੰਤਰੇ।
ਇਹ ਸੰਤਰੇ ਆ ਸਾਥੀਓ। ਇੰਨਾ ਕੁ ਸੰਤਰਾ ਹੋ ਜਾਂਦਾ ਕਿ ਫਰਸ਼ ਭਰਿਆ ਹੁੰਦਾ ਔਰ ਰਿਸ਼ਤੇਦਾਰਾਂ ਨੂੰ ਵੰਡ ਦਈਦਾ ਤਾਂ ਕਿ ਉਹ ਵੀ ਵਧੀਆ ਸਿਹਤ ਬਣਾ ਸਕਣ ਔਰ ਵਧੀਆ ਦੇਖੋ ਇੰਜੋਏ ਕਰ ਸਕਣ ਆਪਣੀ।
ਇੰਜੋਏ ਕਰ
ਇੱਕ ਹੋਰ ਚੀਕੂ ਦਾ ਬੂਟਾ ਮੇਰੀ ਭੈਣ ਨੇ ਲਗਾਇਆ ਹੋਇਆ। ਫਿਲਹਾਲ ਇੱਕ ਗੱਲ ਨੋਟ ਕਰਨ ਵਾਲੀ ਹੈ, ਇਹਨੂੰ ਡੋਡੀਆਂ ਨਜ਼ਰ ਹੀ ਨਹੀਂ ਆ ਰਹੀਆਂ। ਉਧਰ ਡੋਡੀਆਂ ਹੈਗੀਆਂ ਨੇ, ਹੈਨਾ? ਹੈ ਨਹੀਂ ਅਜੇ ਲੱਗੀਆਂ ਜਾਂ ਇਹਨੂੰ ਲੱਗਣੀਆਂ ਨਹੀਂ। ਇਹ ਵੀ ਹੋ ਸਕਦਾ ਕਿ ਇੱਕ ਵਾਰੀ ਫਲ ਦੇਣਾ ਜਾਂ ਇੱਕ ਵਾਰੀ ਨਹੀਂ ਫਲ ਦੇਣਾ। ਇਹ ਤੋਰੀਆਂ, ਇਹ ਕੀ ਹੈ?
ਸੀਜ਼ਨ ਹਾਂਜੀ, ਵੇਲ।
ਤੋਰੀਆਂ। ਇਹ ਤੋਰੀਆਂ ਦੀ ਵੇਲ ਹੈ। ਇੱਧਰ ਘੀਆ ਦੀ ਵੇਲ ਹੈ। ਆ ਵੀ ਚੀਕੂ ਹੈ ਜੀ। ਇਹ ਤੀਜਾ ਦਰਖਤ ਚੀਕੂ ਦਾ ਹੋ ਗਿਆ। ਇਹਨਾਂ ਨੂੰ ਲੱਗੀਆਂ, ਕਾਫੀ ਲੱਗੀਆਂ। ਆ ਦੇਖੋ, ਦਿਖਾਊਂਗਾ ਉਹਦੀ ਜੌਲ ਸਾਹਿਬ, ਇੱਥੇ ਦਿਖਾਓ। ਆ ਦੇਖੋ ਡੋਡੀਆਂ, ਹੈ ਨਾ? ਆ ਦੇਖੋ ਲੱਗੀਆਂ ਜੀ, ਬਹੁਤ ਸਾਰੀਆਂ ਡੋਡੀਆਂ ਨਜ਼ਰ ਨਹੀਂ ਆ ਰਹੀਆਂ। ਤੋਰੀਆਂ ਦੀ ਵੇਲ ਹੈ, ਉਹ ਵੀ ਚੀਕੂ ਦਾ ਪਲਾਂਟ ਆ। ਤੇ ਇਹ ਹੈਗਾ ਨਿੰਬੂ। ਇਹ ਨਿੰਬੂ ਹੈ ਜੀ, ਇਹ ਨਿੰਬੂ ਹੈ। ਨਿੰਬੂ ਨੂੰ ਨਿੰਬੂ ਨਹੀਂ ਲੱਗੇ, ਕਿਉਂਕਿ ਨਹੀਂ ਲੱਗੇ ਇਸੇ ਹੀ ਲਈ ਇਹ 200 300 ਰੁਪਏ ਕਿਲੋ ਵਿਕਦੇ ਆ। ਇੱਕ ਉਹ ਵੀ ਹੈ ਨਾ। ਆ ਦੇਖੋ ਮਾਲਪੁਰ ਦਾ ਦ੍ਰਿਸ਼, ਖੇਤਾਂ ਦਾ ਨਜ਼ਾਰਾ ਦੇਖ ਲਓ। ਆ ਵੱਡਾ ਬਿਜਲੀ ਦਾ ਖੰਭਾ, ਹਾਈ ਵੋਲਟੇਜ ਤਾਰਾਂ ਜਾਂਦੀਆਂ ਤੇ ਹੌਲੀ ਹੌਲੀ ਉਹ ਪੈਪਲਰ ਲੱਗੇ ਕਿਸੇ ਦੇ ਖੇਤਾਂ ਦੇ। ਇਹ ਨਜ਼ਾਰੇ ਨਹੀਂ ਲੱਭਦੇ, ਇਹ ਪਿੰਡਾਂ 'ਚ ਆ ਕੇ ਲੱਭਦੇ ਆ। ਇਹ ਮਾਹਿਲਪੁਰ ਸ਼ਹਿਰ ਦਾ ਆਊਟਰ ਹੈ। ਬਹੁਤ ਵਧੀਆ ਬਾਗ ਦਾ ਇੱਕ ਦ੍ਰਿਸ਼ ਹੋਰ ਹੋ ਗਿਆ। ਇੱਕ ਗੁੱਛਾ ਕਵਰ ਕਰਕੇ ਉਹ ਉੱਪਰ ਵਾਲਾ ਜੀ, ਭੱਜ ਕੇ ਜਾਣਾ ਪੈਣਾ। ਉਹ ਉੱਪਰ ਵਾਲਾ ਗੁੱਛਾ ਬਹੁਤ ਪਿਆਰਾ। ਸਾਥੀਓ, ਤੁਹਾਡਾ ਬਹੁਤ ਬਹੁਤ, ਇੱਕ ਅੰਬ ਰਹਿ ਗਿਆ ਇੱਕ ਗੁੱਛੇ। ਉਹ ਵੈਰੀ ਗੁੱਡ।
ਦੇਖੋ ਵੀ, ਇੱਕ ਅਗਲਾ ਪਪੀਤਾ ਕਰ ਕਰ ਸਾਡੀ ਵੀਡੀਓ ਵੱਡੀ ਹੋ ਜਾਣੀ ਆ। ਪਪੀਤਾ, then ਫਿਰ ਅੰਬ। ਆ ਲਓ ਜੀ ਅੰਬ, ਅੰਬ ਹੀ ਅੰਬ, ਅਲੱਗ ਅਲੱਗ ਵੈਰਾਈਟੀ। Very good. ਸਾਨੂੰ ਸਾਰੇ ਭੈਣ ਭਰਾਵਾਂ ਨੂੰ ਬਹੁਤ ਸ਼ੌਕ ਆ, ਪਰ ਗੱਲ ਜ਼ਮੀਨ ਦੀ ਹੋ ਜਾਂਦੀ ਹੈ, ਹਨਾ? ਗਮਲਿਆਂ ਚੋਂ ਗੱਲਾਂ ਨਹੀਂ ਬਣਦੀਆਂ। ਸੋ ਸਾਥੀਓ, ਆ ਦੇਖੋ, ਮੈਂ ਗੁੱਛੇ ਦੇ ਨਾਲ ਆ ਰਹੀ ਹਾਂ, ਆ ਰਹੀ ਹਾਂ ਗੁੱਛੇ ਦੇ ਨਾਲ। ਬਾਏ ਬਾਏ, ਟਾਟਾ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਹ ਖਾ ਲਓ, ਆ ਜਾਓ, ਆ ਜਾਓ। ਜਦੋਂ ਥੋੜ੍ਹੇ ਜਿਹੇ ਪੱਕਣਗੇ ਤਾਂ ਮੈਂ ਤੁਹਾਨੂੰ ਫਿਰ ਇਨਵਾਈਟ ਕਰਾਂਗੀ। ਇਸ ਵੀਡੀਓ ਨੂੰ ਪਸੰਦ ਕਰਨਾ। ਇੱਕ ਓਵਰਵਿਊ ਕਰ ਦੇ, ਸਾਰੇ ਬੂਟੇ ਨੇ। ਕਿੰਨਾ ਸ਼ਾਂਤੀ ਭਰਿਆ ਮਾਹੌਲ ਆ। ਮਾਰਨਿੰਗ ਈਵਨਿੰਗ ਪੰਛੀਆਂ ਦੀ ਚਹਿਚਹਾਹਟ, ਖੂਬਸੂਰਤ ਆਵਾਜ਼ ਔਰ ਅੰਬਾਂ ਦਾ ਇਸ ਤਰ੍ਹਾਂ ਲਸ਼ਕਣਾ, ਕਿਆ ਕਮਾਲਾਂ। ਅੰਬਾਂ ਵੱਲ ਕਰਦੇ ਦੇਖ, ਥੋੜ੍ਹੀ ਜਿਹੀ ਬੱਦਲਵਾਈ ਹੋਈ ਹੈ। ਦੋ ਕੁ ਦਿਨ ਦਾ ਮੀਂਹ ਪੈਣ ਨਾਲ ਮੌਸਮ ਸੁਹਾਵਣਾ ਹੋਇਆ ਪਿਆ। ਸੋ ਇਹ ਹੈ ਮੇਰੀ ਵੱਡੀ ਭੈਣ ਦੀ ਪ੍ਰਾਪਰਟੀ, ਆਪਣਾ ਉਹਦਾ ਘਰ। ਤੇ ਪੰਛੀਆਂ ਨੇ ਟੁੱਕਿਆ ਦੇ, ਇੱਧਰ ਕਰੀਂ ਕੈਮਰਾ ਦੇ, ਪੰਛੀ ਆ, ਪਤਾ ਲੱਗ ਗਿਆ ਬਸ, ਹੁਣ ਨਹੀਂ ਛੱਡਦੇ, ਹੁਣ ਨਹੀਂ ਛੱਡਣਗੇ। ਚਲੋ, thank, bye bye, ਫਿਰ ਮੁਲਾਕਾਤ ਕਰਾਂਗੇ। Till then, bye, God bless you. ਪਪੀਤੇ ਦੇ ਫੁੱਲ, ਇਹ ਗੱਲਾਂ ਗਲਤ ਹੈ ਕਿ ਨਰ ਤੇ ਮਾਦਾ ਹੋਣ ਤੇ ਲੱਗਣੇ ਆ। ਲਓ, ਇਸ ਗੱਲ ਨੂੰ ਟੋਟਲੀ ਰੱਦ ਕਰ ਦਿੱਤਾ ਗਿਆ ਹੈ ਨਾ ਸਾਥੀਓ। ਉਹ ਗੱਲ ਬਣੀ ਹੋਈ ਆ, ਇੱਕ ਮੇਲ ਫੀਮੇਲ ਲਾਉਣਾ ਪੈਂਦਾ ਹੈ ਨਾ। ਉਹ ਇਹ ਦੇਖ ਲਓ, ਕੱਲਾ ਹੀ ਆ ਵਿਚਾਰਾ, ਪਰ ਲੱਦਿਆ ਪਿਆ ਇਹ। ਹੁਣ ਦੱਸੋ ਫਿਰ। ਸੋ ਇਹ ਹੈਗਾ ਹਾਈਬ੍ਰਿਡ ਬੀਜ ਆ ਗਏ ਆ। ਇਹਦੇ ਚ ਉਹ ਪੁਰਾਣੀਆਂ ਹੁਣ ਲੋਕ ਧਾਰਨਾਵਾਂ ਜਿਹੜੀਆਂ ਉਹ ਲਾਗੂ ਨਹੀਂ ਹੁੰਦੀਆਂ। ਨੋ, ਫੁੱਲ ਦੇਖੋ ਕਿੰਨੇ ਸੋਹਣੇ। ਸੋ ਪਪੀਤੇ ਖਾਓ, ਅੰਬ ਚੂਪੋ, ਚੀਕੂ ਖਾਓ, ਤੋਰੀਆਂ ਦੀ ਸਬਜ਼ੀ ਬਣਾਓ, ਮੌਜਾਂ ਕਰੋ। ਆਪਣੇ ਘਰ 'ਚ ਖਾਲੀ ਜਗ੍ਹਾ ਜ਼ਰੂਰ ਛੱਡੋ ਤੇ ਬੂਟੇ ਜ਼ਰੂਰ ਲਾਓ। ਇੱਧਰ ਕਿਹੜੇ ਬੂਟੇ ਆ? ਨਾਸ਼ਪਾਤੀ ਮੇਬੀ, ਕਈ ਗੱਲਾਂ ਦਾ ਸਾਨੂੰ ਨਹੀਂ ਪਤਾ। ਇਹ ਹੈਗੀ ਹੈ ਸਾਥੀਓ, ਕੀ ਹੋ ਸਕਦਾ? ਨਾਸ਼ਪਾਤੀ? ਨੋ, ਇਹਦੀ ਮੈਨੂੰ ਸੌਰੀ ਪਛਾਣ ਨਹੀਂ ਹੈ ਜੀ। ਅਮਰੂਦ ਵੀ ਲਗਾਇਆ। ਚਲੋ ਠੀਕ ਹੈ ਜੀ, ਬਾਏ ਬਾਏ ਬਾਏ, ਫਿਰ ਮਿਲਾਂਗੇ।